ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰੇ ਆ ਅਸੀਂ ਕੁਝ ਨਹੀਂ ਕਿਹਾ ਹੈਗਾ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੀ ਸਿੰਘਾਂ ਹਰੇਕ ਤੀਆਂ ਪਹਿਣਾ ਤੀ ਪਹਿਣ ਦੀ ਤਰ੍ਹਾਂ ਕਹਿੰਦੇ ਨੇ ਉਥੇ ਹੀ ਇੱਕ ਸਪਲੈਂਡਰ ਨੀਡੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀ ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ ਹਾਈ ਸਕਿਉਰਿਟੀ ਸਰਕਾਰ ਨੇ ਕਿਹਾ ਹੋਇਆ ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ ਤੇ ਅਸੀਂ ਕਹੇ ਇਹ ਤੁਹਾਨੂੰ ਵੀ ਲਗਾਉਣੀ ਚਾਹੀਦੀ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਣਾ ਕਰੀਓ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਬਾਸ ਸਿੰਘ ਖਾਲਸਾ ਜੀ ਮੇਰਾ ਨੌਆ ਦਲਪੰਥ ਅਰਬਾ ਖਰਬਾ 96 ਕਰੋੜੀ ਤਰਨਾ ਦਲ ਬਾਬਾ ਰਾਜਾ ਰਾਜ ਜੀ ਵੱਲੋਂ ਸਮਰਾਲੇ ਦੀ ਜਥੇਦਾਰੀ ਸੌਂਪੀ ਹੋਈ ਹੈ ਸਾਨੂੰ ਅੱਜ ਅਸੀਂ ਥਾਣੇ ਗਏ ਸੀਗੇ ਐਸਐਚਓ ਸਾਹਿਬ ਕੋਲ ਇਹ ਕੰਪਲੇਂਟ ਦੇਣ ਵੀ ਜੋ ਤੁਹਾਡੇ ਆਪਣੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਦੇ ਥੱਲੇ ਜੋ ਵੀ ਕਾਂਸਟੇਬਲ ਆ ਉਹ ਸਾਡੇ ਸਿੰਘਾਂ ਨੂੰ ਨਜਾਇਜ਼ ਘੇਰ ਰਿਹਾ ਜਦੋਂ ਪਹਿਲੀ ਵਾਰ ਉਹਨਾਂ ਨੇ ਘੇਰੇ ਆ ਅਸੀਂ ਕੁਝ ਨਹੀਂ ਕਿਹਾ ਹੈਗਾ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਲਾਨ ਕਰਨਾ ਚਲਾਨ ਕਰ ਦਿਓ ਪਰ ਇਹ ਨਾ ਕਹੋ ਵੀ ਸਿੰਘ ਆਸ਼ਕੀ ਕਰਦੇ ਨੇ ਸਿੰਘਾਂ ਨੇ ਕਦੇ ਆਸ਼ਕੀ ਨਹੀਂ ਕੀਤੇ ਸਿੰਘਾਂ ਹਰੇਕ ਤੀਆਂ ਪਹਿਣਾ ਤੀ ਪਹਿਣ ਦੀ ਤਰ੍ਹਾਂ ਕਹਿੰਦੇ ਨੇ ਇਹ ਨਾ ਹੋਵੇ ਵੀ ਸਾਡੇ ਸਿੰਘ ਨੂੰ ਘੇਰ ਕੇ ਤੁਸੀਂ ਕਹੋ ਆਸ਼ਕੀ ਕਰਦੇ ਹੋ ਐ ਕਰ ਦਿਓ ਫਿਰ ਤਾਂ ਸਿੰਘਾਂ ਦਾ ਹੈਗਾ ਹੀ ਆ ਵੀ ਇਕੱਠੇ ਹੋ ਕੇ ਜਾਣਾ ਹੀ ਆ ਅਸੀਂ ਪੁੱਛਣਾ ਵੀ ਭਾਈ ਸਾਡੇ ਸਿੰਘ ਕਿੱਥੇ ਗਲਤ ਜੇ ਸਾਡਾ ਉੱਥੇ ਸਿੰਘ ਗਲਤ ਹੁੰਦਾ ਅਸੀਂ ਸਿੰਘ ਨੂੰ ਆਪਣੇ ਨੂੰ ਕਹਿੰਦੇ ਕੂਰ ਦੇ ਇਹਨੂੰ ਬੋਲਦੇ ਵੀ ਤੂੰ ਬਾਣਾ ਪਾ ਕੇ ਇਹ ਕੀ ਕਰਦਾ ਹੈ ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ ਬੋਕਸਰ ਮੋਟਰਸਾਈਕਲ ਫੜਿਆ ਸਾਡੇ ਸਿੰਘ ਦਾ ਅਸੀਂ ਉਹਨਾਂ ਨੂੰ ਕਿਹਾ ਸੱਤਵਚਨ ਜੀ ਸਾਡੇ ਨੰਬਰ ਪਲੇਟ ਨਹੀਂ ਹੈਗੀ ਤੁਸੀਂ ਇਹਦਾ ਚਲਾਨ ਕਰ ਦਿਓ ਉਹ ਕਹਿੰਦੇ ਅਸੀਂ ਚਲਾਨ ਕਰਤਾ ਆਰ ਸੀ ਦੇ ਦਿਓ ਚਲਾਨ ਭੁਗਤ ਲਓ ਮਾ ਜੀ ਠੀਕ ਹੈ ਸੱਤਵਚਨ ਉਥੇ ਹੀ ਇੱਕ ਸਪਲੈਂਡਰ ਨੀਲੇ ਕਲਰ ਦਾ ਮੋਟਰਸਾਈਕਲ ਖੜਾ ਸੀ ਜੋ ਉਹਨਾਂ ਦੇ ਮੁਲਾਜ਼ਮ ਦਾ ਸੀਗਾ ਤੇ ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਤੁਸੀਂ ਇਹ ਜਿਹੜੀ ਨੰਬਰ ਪਲੇਟ ਆ ਹਾਈ ਸਕਿਉਰਿਟੀ ਸਰਕਾਰ ਨੇ ਕਿਹਾ ਹੋਇਆ ਸਾਡੇ ਬਕਾਇਦਾ ਗੱਡੀਆਂ ਮੋਟਰਸਾਈਕਲਾਂ ਤੇ ਹਾਈ ਸਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਆ ਤੇ ਅਸੀਂ ਕਹੇ ਇਹ ਤੁਹਾਨੂੰ ਵੀ ਲਗਾਉਣੀ ਚਾਹੀਦੀ ਹੈ ਵੀ ਤੁਸੀਂ ਇਹ ਮੋਟਰਸਾਈਕਲ ਦਾ ਵੀ ਚਲਾਨ ਕਰੋ। ਏਐਸਆਈ ਸਾਹਿਬ ਨੇ ਵਿਸ਼ਵਾਸ ਦਿਵਾਇਆ ਸਾਨੂੰ ਉਹ ਕਹਿੰਦੇ ਅਸੀਂ ਖੁਦ ਇਹ ਮੋਟਰਸਾਈਕਲ ਦਾ ਚਲਾਨ ਕਰਾਂਗੇ। ਜੇਦੋਂ ਅਸੀਂ ਥੋੜੇ ਦਾ ਕੀਤਾ ਤਾਂ ਅਸੀਂ ਆਪਣੀ ਗਲਤੀ ਵੀ ਮੰਨਾਂਗੇ। ਤਾਂ ਉਹਨਾਂ ਨੇ ਆਪਣੇ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਸਾਡੇ ਨਾਲ ਸਹਿਮਤੀ ਪਗਟਾਈ। ਅੱਗੇ ਤੋਂ ਅਸੀਂ ਉਹਨਾਂ ਨੂੰ ਬੇਇਨਤੀ ਕੀਤੀ ਹੈ ਸਾਡਾ ਕੋਈ ਵੀ ਸਿੰਘ ਜੇ ਗਲਤੀ ਕਰਦਾ ਆ ਤੁਸੀਂ ਸਾਡਾ ਨੰਬਰ ਲਓ ਅਸੀਂ ਤੁਹਾਡਾ ਨੰਬਰ ਲੈ ਲਵਾਂਗੇ ਤੁਸੀਂ ਸਾਡਾ ਨਾਮ ਲਓ ਜੇ ਤੁਹਾਨੂੰ ਫੋਨ ਕਰ ਦਿੰਦੇ ਆ ਵੀ ਭਾਈ ਸਾਨੂੰ ਦੱਸੋ ਸਾਡਾ ਕੋਈ ਸਿੰਘ ਗਲਤੀ ਕਰਦਾ ਆ ਅਸੀਂ ਆਪਣੇ ਸਿੰਘ ਨੂੰ ਅਸੀਂ ਆਪ ਘੂਰਨ ਦੇ ਹੱਕਦਾਰ ਹ ਸਾਡੇ ਕੋਲ ਕਮ ਸੇ ਕਮ 20 ਤੋਂ 30 ਸਿੰਘ ਨੇ ਜਿਹੜੇ ਸਾਡੇ ਆਸ-ਪਾਸ ਸਮਰਾਲੇ ਰਹਿੰਦੇ ਨੇ ਹੁਣ ਸਾਡੇ ਕੋਲ ਇਹ ਤਾਂ ਹੈ ਨਹੀਂ ਵੀ ਅਸੀਂ ਆਸ਼ਕੀਆਂ ਹੀ ਕਰਨੀਆਂ ਨੇ ਸਿੰਘਾਂ ਦੇ ਕੰਮ ਨੇ ਤਾਂ ਸਾਡੇ ਵੀਰ ਜੀ ਨੇ ਵੱਡੇ ਇਹਨਾਂ ਦੀ ਸਿੰਘ ਵੇਖ ਰਹੀ ਆ ਇਹਨਾਂ ਨੇ ਬੱਸ ਸਟੈਂਡ ਜਾਣਾ ਹੁੰਦਾ ਆਪਣਾ ਇਹਨਾਂ ਨੇ ਖਮਾਣੋ ਕੋਈ ਚੰਡੀਗੜ੍ਹ ਕਿਤੇ ਆਪਣਾ ਕੇਕ ਵਗੈਰਾ ਭੇਜਣਾ ਕੁਝ ਵੀ ਭੇਜਣਾ ਬੱਸ ਰਾਂ ਹੀ ਭੇਜ ਰਹੇ ਨੇ ਇਹਦਾ ਮਤਲਬ ਇਹ ਥੋੜੀ ਵੀ ਇਹ ਆਸ਼ਕੀ ਕਰ ਰਹੇ ਨੇ ਇਹ ਵੀਰ ਵਿਆਹਿਆ ਹੋਇਆ ਦੋ ਬੱਚਿਆਂ ਦਾ ਬਾਪ ਹੈ ਇਹ ਇਹ ਕਹਿਣਾ ਬਹੁਤ ਗਲਤ ਗੱਲ ਆ ਵੀ ਆਸ਼ਕੀ ਕਰਦ ਨੇ ਇਹ ਬੇਇਨਤੀ ਆ ਸਾਡੀ ਸਰਕਾਰ ਨੂੰ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਧਰਨੇ ਤੇ ਗਏ ਹੋ ਦੀ ਤਾਂ ਕਿ ਸਾਨੂੰ ਮਿਲੇ ਨੀਗੇ ਕਿ ਅਸੀਂ ਤੇਜਿੰਦਰ ਸਾਹਿਬ ਸਾਨੂੰ ਮਿਲੇ ਸਾਡੀ ਬੇਨਤੀ ਆ ਵੀ ਸਿੰਘ ਨੂੰ ਘੇਰੋ ਅਸੀਂ ਨਹੀਂ ਕਹਿੰਦੇ ਜਿਹੜਾ ਗਲਤ ਆ ਉਹਦਾ ਚਲਾਣ ਕਰੋ ਬਖੂਬੀ ਚਲਾਣ ਕਰੋ ਪਰ ਇਹ ਨਾ ਕਹੋ ਵੀ ਆਜ ਕੀ ਕਰਦੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਓਪੀਰਾਈਸ ਤੇਰਾ ਤੇਜਿੰਦਰ ਸਿੰਘ ਐਸਆਈ ਟ੍ਰੈਫਿਕ ਇੰਚਾਰਜ ਸਮਰਾਲਾ ਕੀ ਹੋਈ ਕੀ ਦੱਸਾਲੇ ਇਹ ਕ ਮੋਟਰਸਾਈਕਲ ਸੀਗਾ ਆ ਸਾਹਮਣੇ ਖੜਾ ਹੈ ਬਦੌਟ ਨੰਬਰ ਪਲੇਟ ਸੀਗਾ ਇਹਦੇ ਤਿੰਨ ਜਣੇ ਚੜੇ ਹੁੰਦੇ ਸੀ ਅਸੀਂ ਇਹਨਾਂ ਦਾ ਰੋਕਿਆ ਤੇ ਇਹਨਾਂ ਦੇ ਕਾਜ ਪੱਤਰ ਚੈੱਕ ਕੀਤੇ ਤੇ ਜਿਨ੍ਹਾਂ ਕੋਲ ਕਾਜ ਪੱਤਰ ਬਿਲਕੁਲ ਨਹੀਂ ਸੀਗੇ ਤੇ ਇਸ ਦਾ ਅਸੀਂ ਬਦੌੜ ਨੰਬਰ ਅਪਡੇਟ ਕਰਾਣ ਕਰਤਾ ਤੇ ਉਹਨੂੰ ਪੁੱਛਿਆ ਵੀ ਆਰਸੀ ਬਾਰੇ ਉਹ ਕਹਿੰਦਾ ਆਰਸੀ ਘਰ ਪਈ ਹੈ ਉਹਨੂੰ ਫੈਨ ਦਿੱਤਾ ਵੀ ਚਲੋ ਤੂੰ 5-10 ਮਿੰਟ ਦੇ ਵਿੱਚ ਵਿੱਚ ਆਪਣੀ ਆਰਸੀ ਲਿਆ ਤੇਰਾ ਮੋਬਾਈਲ ਭੇਜਦਾ ਉਹਨਾਂ ਅੱਗੇ ਜਾ ਕੇ ਆਪਣੇ ਸਬਾਤਰ ਕੋਈ ਸਿੰਘ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਕੋਲ ਆਇਆ ਤੇ ਸਾਡੇ ਵਾਲੇ ਹੋ ਕੇ ਵੀ ਸਾਡਾ ਨੰਬਰ ਪਲੇਟ ਦਾ ਦਰਾਂ ਕਿਉਂ ਕੀਤਾ ਜੀ ਤੇ ਸਾਡੇ ਸਿੰਘਾਂ ਨੂੰ ਕਿਉਂ ਰੋਕਦੇ ਤੁਸੀਂ ਸਾਡੇ ਸਿੰਘਾਂ ਨੂੰ ਨਾ ਰੋਕਿਆ ਜਾਵੇ ਅਹੀ ਤਾਂ ਕਿਉਂ ਅਹੀ ਕਿਹਾ ਨਹੀਂ ਭਾਈ ਕਾਨੂੰਨ ਸਾਰੇ ਨਹੀਂ ਕੋਜਾ ਪੇਪਰ ਚੈੱਕ ਵੀ ਕਰਨੇ ਜਿਹੜੇ ਕੋਈ ਨਹੀਂ ਪੇਪਰ ਹੋਇਆ ਉਹ ਦਾ ਤਰਾਨ ਕਟਿਆ ਉਹ ਕਾਨੂੰਨੀ ਕਾਰਵਾਈ ਹੋਣੀ ਜੀ ਉਹ ਬੁੱਢ ਬੁੱਢ ਮੋਟਰ ਬੋਰਡ ਨਹੀਂ ਤੇ ਇਹਦਾ ਅਜੇ ਫਿਰ ਨਾਲ ਤਰਾਨ ਕੀਤਾ ਬਲੌਟ ਨੰਬਰ ਪਲੇਟ ਆ ਇਹਦੀ ਆਰ.ਸੀ. ਹਾਂ ਜੇ ਕਿਹਦੇ ਆ ਜੀ ਮੋਟਰ ਤੇ ਨਾਂ ਜਾਨੇ ਚੜਾਈ ਦੇਗੀ ਤੇ ਹੁਣ ਤੁਹਾਨੂੰ ਕੀ ਇਹ ਸੁਭਾਉ ਸਿੰਗਾ ਵੱਲੋਂ ਤਾਂ ਇਹ ਜੇ ਕਹਿੰਦੇ ਆਰ.ਸੀ. ਹੀ ਦੇ ਜਾਨੇ ਤੁਹਾਨੂੰ ਭਾਈ ਤਰਾਨ ਹੋਇਆ ਜਿਹੜਾ ਮੋਟਰਸਾਈਕਲ ਸਾਡਾ ਤੇ ਹੋਰ ਕਿਵੇਂ ਇਹ ਵੀ ਇੱਡੀ ਗੱਲ ਤੋਂ ਬਾਅਦ ਤੋਂ ਪੁੱਛੇ ਮੈਂ ਗਲਤ ਕੋਈ ਨਹੀਂ ਬੋਲਿਆ ਗਲਤ ਤਾਂ ਤਾਂ ਬੋਲਣਗੇ ਜੇ ਅਸੀਂ ਕਿਸੇ ਦੇ ਨਾਲ ਗਲਤ ਕਰਾਂਗੇ ਹਾਂ ਜੀ ਉਹਦਾ ਜਿਵੇਂ ਨਾਨ ਦਾ ਬਾਹ ਉਹ ਸਾਡੇ ਦੇ ਦਬਾਅ ਜ਼ਰੂਰ ਇਕੱਠੇ ਹੋ ਕੇ ਦਬਾਅ ਪਾਉਣ ਜ਼ਰੂਰ ਆਏ ਸੀਗੇ ਇਹ ਤਾਂ ਤਾਂ ਦਵਾਂਗੇ ਅਸੀਂ ਦੇ ਅਸੀਂ ਗਲਤ ਨਾ ਕਿ ਕਾਨੂੰਨੀ ਕਾਰਵਾਈ ਦੇ ਵਿੱਚ ਰਹਾਂਗੇ ਹੁਣ ਆਰਸੀ ਲੈ ਆ ਜਦੋਂ ਮੁੰਡਾ ਦਿੱਤਾ ਹੋਵੇ ਮੋਬਾਈਲ ਦਿੱਤਾ ਜਾਊਗਾ ਆਰਸੀ ਉਹਨਾਂ ਦੀ ਰੱਖ ਲਈ ਸੀ ਜਦੋਂ ਵੀ ਆਪਣਾ ਕਾਰਨ ਪੂਤ ਕੇ ਆਪਾਂ ਮੋਟਰਬਲ ਆ ਜਾਣਾ ਤਾਂ ਕਿਆਰ ਇਹ ਕਰਨਾ ਪੈਣਾ ਹੈ ਨਾ ਨੰਬਰ ਪਲੇਟਾਂ ਸਾਡੇ ਹੈਗੀਆਂ ਨੇ ਪਲਾਜ਼ਮ ਦੀਆਂ ਪਰ ਸਕورٹی ਨੰਬਰ ਪਲੇਟਾਂ ਨਹੀਂ ਹੈਗੀਆਂ ਉਹ ਵੀ ਉਹਨਾਂ ਦਾ ਆਪਣੀਆਂ ਸਕورٹی ਨੰਬਰ ਪਲੇਟਾਂ ਦਾ ਕੁਝ ਥੋੜਾ ਜਿਹਾ ਰੌਲਾ ਚੱਲਦਿਆ ਸੀ ਇਹ ਸਰਕੇ ਥੋੜਾ ਰੁਪਿਆ ਸੀਗਾ ਇੰਨਾ ਉਹਨਾਂ ਦਾ ਚਲੰਗ ਕਰਾਂਗਾ ਮੈਂ ਉਹਦੇ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਨੰਬਰ ਪਲੇਟਾਂ ਭਰਾਈਆਂ ਹੋਈਆਂ ਮੇਰੇ ਰਸੀਦ ਹੈਗੀ ਉਹਨਾਂ ਕੋਲ ਹਾਂਜੀ ਇਹਨਾਂ ਨੰਬਰ ਪਲੇਟਾਂ ਜੋ ਨੇ ਇਹ ਇੱਕਦਮ ਨਹੀਂ ਲੱਗਦੀਆਂ ਇਹਨਾਂ ਨੂੰ ਤਿੰਨ ਚਾਰ ਮਹੀਨੇ ਲੱਗ ਜਾਂਦਾ ਟਾਈਮ ਥੋੜਾ ਜਿਹਾ ਲੱਗ ਜਾਂਦਾ